ਜੀ 23 12 2023 ਨੂੰ ਸਤਵਿੰਦਰ ਬੁੱਗਾ ਤੇ ਉਹਨਾਂ ਦੇ ਬ੍ਰਦਰ ਦਵਿੰਦਰ ਸਿੰਘ ਭੋਲਾ ਇਹਨਾਂ ਦੇ ਆਪਸ ਦੇ ਵਿੱਚ ਖੇਤਾਂ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ ਜਿਸ ਦੌਰਾਨ ਦਵਿੰਦਰ ਭੋਲਾ ਦੀ ਵਾਈਫ ਮਰਜੀਤ ਕੌਰ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੀ ਸਟੇਟਮੈਂਟ ਦੇ ਉੱਤੇ ਬੇਸਡ ਤੇ ਉਹਨਾਂ ਦੀ ਵਾਈਫ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ ਉਸ ਦੇ ਬੇਸਿਸ ਉੱਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ ਇਹ ਤਿੰਨ ਜਣਾਂ ਦੇ ਅਗੇਂਸਟ ਐਫ ਆਈ ਆਰ ਰਜਿਸਟਰ ਹੋਈ ਹੈ ਸਤਿੰਦਰ ਸਿੰਘ ਬੁੱਗਾ ਹਜ਼ਾਰਾ ਸਿੰਘ ਪੁੱਤਰ ਬੰਦ ਸਿੰਘ ਵਾਸੀ ਪਿੰਡ ਮਕਾਰੋਪੁਰ ਜੀ ਤੇ ਹਰਵਿੰਦਰ ਸਿੰਘ ਪੁੱਤਰ ਜਮੇਸ਼ ਸਿੰਘ ਵਾਸੀ ਪਿੰਡ ਬੀਬੀਪੁਰ ਇਹ ਤਿੰਨ ਜਣਾਂ ਦੇ ਅਗੇਂਸਟ ਐਫ ਆਈ ਆਰ ਰਜਿਸਟਰ ਹੋਈ ਹੈ ਅੰਡਰ ਸੈਕਸ਼ਨ 304 300 23 341 506 ਚੌਥੀ ਆਈ ਪੀਸੀ ਸਰ ਇਹਦੇ ਜਿਹੜੇ ਦੋ ਬੰਦੇ ਸੀ ਉਹ ਕੋਈ ਸੇ ਵੀ ਰਿਸ਼ਤੇਦਾਰ ਪਰਿਵਾਰਕ ਮੈਂਬਰ ਸੀ ਜਾਂ ਕੋਈ ਇਹ ਜੀ ਜੋ ਹਜਾਰਾ ਸਿੰਘ ਹੈ ਇਹ ਸਤਿੰਦਰ ਬੁੱਗਾ ਕੋਲ ਖੇਤਾਂ 'ਚ ਕੰਮ ਕਰਦਾ ਤੇ ਜੋ ਹਰਵਿੰਦਰ ਸਿੰਘ ਹੈ ਇਹ ਇਹਦਾ ਕੋਈ ਦੋਸਤ ਹੈ ਜੀ ਕੀ ਮਾਮਲਾ ਸੀ ਜਿਹੜਾ ਇੰਨਾ ਸਮਾਂ ਲੱਗ ਗਿਆ ਮਾਮਲਾ ਦਰਜ ਹੁੰਦੇ ਇਹ ਜੀ ਜੋ ਡਿਸੀਜ਼ਡ ਹੈ ਉਹਨਾਂ ਦੀ ਕੋਈ ਵੀ ਮੈਡੀਕਲ ਰਿਪੋਰਟ ਨਹੀਂ ਸੀ ਤਾਂ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਇਹਨਾਂ ਨੇ ਹੁਣ ਵਿਕਟਮ ਦਾ ਪੋਸਟਮਾਰਟਮ ਕਰਵਾਇਆ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਉਹਨਾਂ ਨੇ ਐਫ ਆਈ ਆਰ ਰਜਿਸਟਰ ਕੀਤਾ ਕੀ ਆਇਆ ਪੋਸਟਮਾਰਟਮ ਦੇ ਵਿੱਚ ਰਿਪੋਰਟ ਦੇ ਵਿੱਚ ਪੋਸਟਮਾਰਟਮ ਦੇ ਚਲੋ ਬਾਕੀ ਚੀਜ਼ਾਂ ਵੀ ਹੈ ਮੇਨ ਜਿਹੜੀ ਇਹਦੇ ਵਿੱਚ ਇੱਕ ਹੈਡ ਇੰਜਰੀ ਆਈ ਹੈ ਹੈਡ ਇੰਜਰੀ ਜਿਹੜੀ ਪ੍ਰੋਬੇਬਲ ਕੌਜ਼ ਆਫ ਡੈਥ ਹੋ ਸਕਦੀ ਹੈ ਬਿਫੋਰ ਡੈਥ ਜੀ ਹੈ ਹੈਡ ਇੰਜਰੀ ਹੈ ਬਾਕੀ ਵਿਸਤਾਰ ਰਿਪੋਰਟ ਆਉਣ ਤੋਂ ਬਾਅਦ ਅੱਗੇ ਹੋਰ ਡਿਟੇਲ ਦੇ ਵਿੱਚ ਇਹਦਾ ਪਤਾ ਲੱਗਦਾ ਹੈ ਰੀਡ ਕਰਨ ਵਾਸਤੇ ਕੋਈ ਟੀਮਾਂ ਵੀ ਗਠਿਤ ਕੀਤੀ ਗਈਆਂ ਹਨ ਗ੍ਰਿਫਤਾਰੀ ਇਹਦੇ ਵਿੱਚ ਅਸੀਂ ਰੀਡਸ ਕਰ ਰਹੇ ਹਾਂ ਜੀ ਕਿਸੇ ਦੀ ਗ੍ਰਿਫਤਾਰੀ ਹੋਈ ਨਹੀਂ ਹਰੇਕ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਠੀਕ ਤੇ ਦੂਜੇ ਪਾਸੇ ਗੱਲ ਕੀਤੀ ਵੀ ਇੱਕ ਬੱਗੇ ਨੇ ਵੀ ਇਲਜ਼ਾਮ ਲਗਾਏ ਸੀ ਉਹਨਾਂ ਉੱਪਰ ਕਿਹਨਾਂ ਇਹਦੇ ਉੱਪਰ ਗੱਡੀ ਚੜਾਈ ਗਈ ਸੀ ਸਤਵਿੰਦਰ ਬੱਗੇ ਦੇ ਉੱਪਰ ਉਹਨੂੰ ਲੈ ਕੇ ਵੀ ਕੋਈ ਕਾਰਵਾਈਆਂ ਅੱਗੇ ਚਲਾਈਆਂ ਦੀ ਜਾ ਰਹੀ ਹੈ ਜੋ ਜੀ ਉਹਨਾਂ ਦੀ ਕੰਪਲੇਂਟ ਸਾਡੇ ਕੋਲ ਆਈ ਵੀ ਹੈ ਉਹਦੀ ਇਨਕੁਆਇਰੀ ਅਸੀਂ ਕਰ ਰਹੇ ਹਾਂ ਜੇ ਉਹਦੇ ਵਿੱਚ ਤੁਹਾਨੂੰ ਕੋਈ ਹੋਰ ਐਵੀਡੈਂਸ ਉਹਦੇ ਵਿੱਚ ਆnder ਤਾਂ ਅਸੀਂ ਉਹਦੇ ਵਿੱਚ ਵੀ ਬੰਦ ਜੋ ਕਾਰੋਈ ਹੋਈ ਉਹ ਨੂੰ ਕਰਾਂਗੇ